ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ ਸਭ ਦਾ ਬਹੁਤ-ਬਹੁਤ। ਅੱਜ ਦੀ ਨਵੀਂ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਜੀ, Sandeep Collection Hoshiarpur ਦੀ ਨਵੀਂ ਵੀਡੀਓ। ਅੱਜ ਦੀ ਜਿਹੜੀ ਹੈਗੀ ਆ, ਤੁਹਾਨੂੰ ਬਹੁਤ ਹੀ ਸੋਹਣੇ ਆਰਟੀਕਲ ਦਿਖਾਵਾਂਗੇ ਆਪਾਂ। ਡਿਜ਼ਾਈਨਿੰਗ ਬਹੁਤ ਪਿਆਰੀ ਸਾਡੇ ਕੋਲ ਆਈ ਹੈ ਕਟ ਵਰਕ ਦੇ ਵਿੱਚ, ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਤੇ ਪਹਿਲਾਂ ਮੈਂ ਆਪਣਾ ਐਡਰੈਸ ਦੱਸ ਦਿੰਦੀ ਹਾਂ ਜੀ ਸਾਡਾ। ਜੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ ਤਾਂ ਐਡਰੈਸ ਰਹੇਗਾ ਜੀ ਮਹਾਰਾਜਾ ਰਣਜੀਤ ਸਿੰਘ ਨਗਰ, ITI college ਦੇ ਬੈਕ ਸਾਈਡ ਹੈ, ਨੀਅਰ ਰੇਲਵੇ ਲਾਈਨ ਹੈ। ਸਾਡੇ ਸ਼ਾਪ ਦਾ ਨਾਮ ਹੈ ਸੰਦੀਪ ਕਲੈਕਸ਼ਨ। ਤੁਸੀਂ ਵਿਜ਼ਿਟ ਕਰਕੇ ਵੀ ਸੂਟ ਬਾਏ ਕਰ ਸਕਦੇ ਆ, ਜਿਹੜੇ ਨੀਅਰ ਬਾਏ ਦੇਖ ਰਹੇ ਨੇ ਵੀਡੀਓ ਨੂੰ। ਸ਼ੁਰੂ ਕਰਾਂਗੇ ਜੀ ਫਸਟ ਆਰਟੀਕਲ ਤੋਂ। ਬਹੁਤ ਸੋਹਣੇ ਸੂਟ ਨੇ ਅੱਜ ਦੀ ਵੀਡੀਓ ਵਿੱਚ, ਆਪਾਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਵਾਂਗੇ। ਅੱਛਾ, ਉਠਾ ਲਓ। ਇਹ ਦੇਖਿਓ, ਪਿਓਰ ਮਸਲੀਨ ਦੇ ਸੂਟ ਰਹਿਣਗੇ। ਕਲਰ ਬਹੁਤ ਹੀ ਸੋਹਣੇ ਔਰ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆਈ ਹੈ ਸਭ ਦੀ। ਸੈਲਫ ਪ੍ਰਿੰਟ ਦੇ ਵਿੱਚ ਸੂਟ ਰਹੇਗਾ, ਪ੍ਰੀਮੀਅਮ ਕੁਆਲਿਟੀ ਰਹੇਗੀ ਜੀ ਸਾਰੇ ਸੂਟਾਂ ਦੀ। ਕਲਰ ਆਏਗਾ ਵਾਈਨ, ਥੋੜਾ ਜਿਹਾ ਡਾਰਕ ਹੈ ਵੀਡੀਓ ਵਿੱਚ ਆਪਾਂ ਤੁਹਾਨੂੰ ਜਿਵੇਂ ਥੋੜਾ ਲਾਈਟ ਲੱਗ ਰਿਹਾ ਹੈਗਾ ਆ। ਇਹਦੇ ਘੇਰੇ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਸਾਈਡ ਦੇ ਉੱਤੇ ਘੇਰੇ ਦੇ ਉੱਤੇ ਇਸ ਤਰ੍ਹਾਂ ਕਟਵਰਕ ਦਾ ਡਿਜ਼ਾਈਨ ਆਏਗਾ, ਨੀਚੇ ਘੇਰੇ ਦੇ ਉੱਤੇ ਪ੍ਰੋਪਰ ਆ ਦੇਖਿਓ। ਤੇ ਵਨ ਸਾਈਡ ਇਹ ਵਾਲਾ ਜਿਹੜਾ ਹੈਗਾ ਆ ਵਰਕ, ਇਹ ਦੇਖੋ ਇਸ ਤਰ੍ਹਾਂ ਆਏਗਾ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਪੂਰਾ ਘੇਰੇ ਦੇ ਉੱਤੇ ਵੀ ਕਟਵਰਕ ਦਾ ਕੰਮ ਹੋਇਆ ਹੈ ਦੇਖਿਓ। ਇਹ ਐਜ਼ it is ਹੀ ਬਣੇਗਾ, ਵਨ ਸਾਈਡ ਆਏਗਾ ਇਹ ਵਾਲਾ ਜਿਹੜਾ ਹੈਗਾ ਕਾਰਨਰ ਸਟਾਈਲ। ਔਰ ਲੈਂਥ ਬਹੁਤ ਹੈ ਇਹਨਾਂ ਦੀ, ਲੈਂਥ ਐਟਲੀਸਟ 50 ਦੇ ਲਾਗੇ ਹੋਊਗੀ, ਕਿਉਂਕਿ ਗਲਾ ਨਹੀਂ ਬਣਿਆ ਹੋਇਆ, ਜਸਟ ਘੇਰਾ ਬਣਿਆ ਹੋਇਆ ਹੈ ਇਹਦਾ। ਤੇ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾ ਸਕਦੇ ਹੋ। ਜਿਹੜੀ ਇਹਦੀ ਬਾਟਮ ਆ, ਉਹ ਵੀ ਪਿਓਰ ਮਸਲੀਨ ਦੀ ਹੀ ਰਹੇਗੀ। ਮਸਲੀਨ ਸਿਲਕ ਵਿੱਚ ਸਾਰੇ ਇਹ ਫੈਬਰਿਕ ਰਹੇਗਾ ਜੀ। ਬਹੁਤ ਸੋਹਣੀ ਲੁੱਕ ਆ, ਫੈਬਰਿਕ ਬਹੁਤ ਸੋਹਣਾ ਹੈ ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਜਿਹੜਾ ਇਹਦਾ ਦੁਪੱਟਾ ਰਹੇਗਾ, ਉਹ ਵੀ ਪਿਓਰ ਮਸਲੀਨ ਦਾ ਰਹੇਗਾ। ਡਿਜ਼ਾਈਨਰ ਲੁੱਕ ਸਭ ਦੀ ਬਹੁਤ ਸੋਹਣੀ ਹੈ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ। ਮੈਂ ਪਿਕਸ ਅਰੇਂਜ ਕਰਵਾ ਦੂੰਗੀ ਜਿਹਨੂੰ ਵੀ ਪਿਕਸ ਚਾਹੀਦੀਆਂ ਹੋਈਆਂ। ਤੇ ਇਹਦੇ ਵਿੱਚ ਆਪਾਂ ਕਲਰ ਚਾਰਟ ਤੁਹਾਨੂੰ ਦਿਖਾਵਾਂਗੇ ਸਾਰੇ। ਕਲਰ ਸਾਰੇ ਹੀ ਬਹੁਤ ਸੋਹਣੇ ਨੇ। ਨੈਕਸਟ ਜਿਹੜਾ ਆਊਗਾ, ਉਹ ਆਏਗਾ ਜੀ ਬਲੂ ਕਲਰ। ਇਹ ਦੇਖਿਓ, ਬਲੂ ਕਲਰ ਵੀ ਬਹੁਤ ਸੋਹਣਾ ਸੈਲਫ ਪ੍ਰਿੰਟ ਦੇ ਵਿੱਚ ਰਹੇਗਾ ਸੂਟ ਇਹ ਵੀ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੀ ਰੈਡੀ ਕਰਵਾ ਸਕਦੇ ਆ। ਇਹਦਾ ਵੀ ਸੇਮ ਐਜ਼ it is ਬਣਿਆ ਹੋਇਆ ਹੈ ਜੀ। ਇਹ ਦੇਖਿਓ ਘੇਰਾ, ਘੇਰੇ ਦੇ ਉੱਤੇ ਰਹੇਗਾ ਇਹਦੇ ਕੰਮ। ਘੇਰਾ ਇਹਨਾਂ ਦੇ ਸੂਟ ਬਹੁਤ ਵੱਡੇ ਕੱਟਦੇ ਨੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਦੇਖੋ, ਪੂਰੀ ਐਮਬ੍ਰੋਇਡਰੀ ਬਹੁਤ ਸੋਹਣੀ, ਪੂਰੀ ਫਿਨਿਸ਼ਿੰਗ ਦੇ ਨਾਲ ਕੰਮ ਰਹੇਗਾ। ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦਿਖਾ ਦਿੰਦੇ ਆ। ਕਲਰ ਥੋੜਾ ਲਾਈਟ ਆ ਰਿਹਾ ਹੈਗਾ ਵੀਡੀਓ 'ਚ, ਬਟ ਥੋੜਾ ਡਾਰਕ ਹੈ ਕਲਰ। ਬਲੂ ਵਾਲਾ ਕਲਰ ਰਹੇਗਾ। ਇਹਦੀ ਐਗਜ਼ੈਕਟ ਪਿਕਚਰ ਮੈਂ ਤੁਹਾਨੂੰ ਅਰੇਂਜ ਕਰਵਾ ਦੂੰਗੀ ਜੀ। ਔਰ ਜਿਹੜਾ ਹੈਗਾ ਇਹਦਾ ਬਾਟਮ ਵੀ ਅਪਰੋਕਸ 3 ਮੀਟਰ ਰਹੇਗਾ। ਸੈਲਫ ਪ੍ਰਿੰਟ ਰਹੇਗਾ ਸ਼ਰਟ ਦਾ ਜੀ, ਇਹ ਪਲੇਨ ਰਹੇਗੀ ਇਹਦੀ ਬਾਟਮ ਬਲੂ ਕਲਰ ਦੇ ਵਿੱਚ। ਔਰ ਜਿਹੜਾ ਇਹਦਾ ਦੁਪੱਟਾ ਹੈਗਾ ਆ, ਉਹ ਰਹੇਗਾ ਮਸਲੀਨ ਦੇ ਵਿੱਚ। ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਆਏਗੀ। ਦੁਪੱਟੇ ਦੀ ਲੁੱਕ ਮੈਂ ਤੁਹਾਨੂੰ ਇਹਦੇ ਨਾਲ ਦਿਖਾ ਦਿੰਦੀ ਆ ਜੀ। ਔਰ ਘੇਰੇ ਮਤਲਬ ਜਿਵੇਂ ਕਹਿ ਲਓ ਕਿ ਬਹੁਤ ਜ਼ਿਆਦਾ ਘੇਰੇ ਨੇ ਜਿਨ੍ਹਾਂ ਦੇ, ਉਹ ਵੀ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਆ, ਜਿੱਦਾਂ ਮਰਜ਼ੀ ਰੈਡੀ ਕਰਵਾ ਸਕਦੇ। ਗਲੇ ਦੇ ਉੱਤੇ ਜੋ ਮਰਜ਼ੀ ਤੁਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਰੈਡੀ ਕਰਵਾਓ। ਔਰ ਇਹ ਰਹੇਗਾ ਜੀ ਪਿਓਰ ਪਿਓਰ ਮਸਲੀਨ ਦਾ ਹੀ ਇਹਦਾ ਰਹੇਗਾ। ਦੇਖੋ, ਡਬਲ ਸ਼ੇਡ ਪ੍ਰਿੰਟਡ ਦੇ ਵਿੱਚ ਇਹਦਾ ਰਹੇਗਾ ਦੁਪੱਟਾ, ਮਸਲੀਨ ਦਾ ਹੀ ਦੁਪੱਟਾ ਰਹੇਗਾ। ਜਿਨ੍ਹਾਂ ਨੂੰ ਸਿੰਪਲ ਸੋਬਰ ਚੀਜ਼ਾਂ ਪਸੰਦ ਨੇ ਜੀ, ਉਹ ਇਹ ਸੂਟ ਬਾਏ ਕਰ ਸਕਦੇ ਨੇ, ਕਿਉਂਕਿ ਲੁੱਕ ਬਣਨ ਤੋਂ ਬਾਅਦ ਬਹੁਤ ਸੋਹਣੀ ਇਹਨਾਂ ਦੀ ਰਹਿਣ ਵਾਲੀ ਆ। ਤੇ ਇਹਨਾਂ ਦਾ ਪ੍ਰਾਈਸ ਜਿਹੜਾ ਹੈਗਾ ਉਹ ਰਹੇਗਾ ਜੀ 1800 ਵਿਦ ਫ੍ਰੀ ਸ਼ਿਪਿੰਗ। ਸਿੰਗਲ ਵੀ ਲੈ ਸਕਦੇ ਆ ਜੀ, ਡਬਲ ਵੀ ਲੈ ਸਕਦੇ ਆ। ਕਲਰ ਤੁਹਾਨੂੰ ਸਾਰੇ ਹੀ ਦਿਖਾ ਦਿੰਦੀ ਆ ਮੈਂ, ਜਿੰਨੇ ਵੀ ਸੂਟ ਸਾਡੇ ਕੋਲ ਪਏ ਨੇ ਸਾਰੇ ਸਾਰੇ, ਕਿਉਂਕਿ ਸ਼ੇਡਸ ਜਿਹੜੇ ਹੈਗੇ ਆ ਕਈ ਵਾਰੀ ਕਹਿ ਲਓ ਕਿ ਕਲਰ ਡਿਫਰੈਂਸ ਆਉਂਦੇ ਹੈਗੇ ਆ। ਇਹ ਦੇਖਿਓ, ਇਹ ਰਹੇਗਾ ਬਰਾਊਨ ਕਲਰ ਹੈ, ਪ੍ਰਿੰਟ ਬਹੁਤ ਸੋਹਣਾ ਇਹਦਾ ਵੀ। ਇਹ ਵੀ ਥੋੜਾ ਲਾਈਟ ਆ ਰਿਹਾ ਹੈਗਾ ਜੀ ਵੀਡੀਓ ਵਿੱਚ ਥੋੜਾ, ਬਟ ਡਾਰਕ ਰਹੇਗਾ। ਸੈਲਫ ਪ੍ਰਿੰਟ ਰਹੇਗਾ, ਸੇਮ ਐਜ਼ it is. ਇਹਦੇ ਵੀ ਘੇਰੇ ਦੇ ਉੱਤੇ ਡਿਜ਼ਾਈਨਿੰਗ ਰਹੇਗੀ। ਆ ਦੇਖਿਓ, ਘੇਰੇ ਦੀ ਡਿਜ਼ਾਈਨਿੰਗ ਜਿਹੜੀ ਹੈਗੀ ਆ ਬਹੁਤ ਸੋਹਣੀ ਲੁੱਕ ਦੇ ਵਿੱਚ ਹੈਗੀ ਇਹਦੀ ਘੇਰੇ ਦੀ designing, proper cut work one side ਜਿੱਦਾਂ ਇਹ ਦੇਖੋ ਡਿਜ਼ਾਈਨ ਕੀਤਾ ਹੋਇਆ ਆ ਇਹਨੂੰ, ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਸੂਟ ਰੈਡੀ ਹੋ ਕੇ ਆਏਗਾ। ਪੈਂਟ ਸੂਟ, ਸਲਵਾਰ ਸੂਟ ਜਿੱਦਾਂ ਮਰਜ਼ੀ ਤੁਸੀਂ ਬਣਾ ਸਕਦੇ ਆ। ਹਾਈਟ ਛੋਟੀ ਆ, ਵੱਡੀ ਆ, ਸਭ ਦਾ ਐਡਜਸਟੇਬਲ ਰਹੇਗਾ ਇਹ ਵਾਲਾ ਵੀ ਸੂਟ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈਗਾ ਆ। ਔਰ ਇਹ ਜਿਹੜਾ ਇਹਦਾ ਆਪਣੇ ਦੁਪੱਟਾ ਹੈਗਾ ਆ, ਉਹ ਵੀ ਰਹੇਗਾ ਜੀ ਪਿਓਰ ਮਸਲੀਨ ਦਾ। ਇਹ ਦੇਖਿਓ, ਲੁੱਕ ਤੁਹਾਨੂੰ ਸਾਰਿਆਂ ਦੀ ਦਿਖਾਵਾਂਗੇ ਆਪਾਂ ਜਿੰਨੇ ਵੀ ਸੂਟ ਨੇ। ਇਹਦੇ ਤੋਂ ਇਲਾਵਾ ਵੀ ਕਾਫੀ ਡਿਜ਼ਾਈਨਿੰਗ ਜਿਹੜੀ ਹੈਗੀ ਆ ਸਾਡੇ ਕੋਲ ਅਵੇਲੇਬਲ ਹੈ, ਬਟ ਆਪਾਂ ਛੋਟੀ ਜਿਹੀ ਅਪਡੇਟ ਦੇਵਾਂਗੇ ਤੁਹਾਨੂੰ। ਡਿਜ਼ਾਈਨਿੰਗਾਂ ਬਹੁਤ ਨੇ ਜੀ, ਸ਼ਾਪ ਤੇ ਵਿਜ਼ਿਟ ਕਰਦੇ ਆ ਜੀ, ਹੋਰ ਬਹੁਤ ਸਾਰੇ ਡਿਜ਼ਾਈਨ ਆ ਜਿਹੜੇ ਸੇਮ ਫੈਬਰਿਕ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਊਗੇ। ਕਲਰ ਰਹੇਗਾ ਜੀ ਅਗਲਾ ਬਲੂ। ਟ੍ਰੈਂਡਿੰਗ ਸ਼ੇਡ ਨੇ ਸਾਰੇ, ਕੋਈ ਸਿੰਗਲ ਸੂਟ ਵੀ ਇਦਾਂ ਦਾ ਨਹੀਂ ਹੈਗਾ ਜਿਹੜਾ ਕਿ ਛੱਡਣ ਵਾਲਾ ਹੈਗਾ ਅੱਜ ਦੀ ਵੀਡੀਓ ਵਿੱਚ। ਦੇਖਿਓ, ਕਿਉਂਕਿ ਕੱਟ ਵਗੈਰਾ ਸਾਰੇ ਪੂਰੇ ਵੱਡੇ ਕੱਟ ਦੇ ਨੇ, ਜਿੰਨੇ ਮਰਜ਼ੀ ਹੈਲਦੀ ਹੋ ਤੁਸੀਂ, ਸੂਟ ਆਰਾਮ ਨਾਲ ਰੈਡੀ ਹੋਣ ਵਾਲੇ ਆ। ਲੈਂਥਾਂ ਬਹੁਤ ਨੇ ਇਹਨਾਂ ਸੂਟਾਂ ਦੀਆਂ। ਸੈਲਫ ਪ੍ਰਿੰਟ ਆਏਗਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਸਿੰਪਲ ਸੋਬਰ ਜਿਹੇ ਸੂਟ ਨੇ ਇਹ ਵਾਲੇ। ਸੇਮ ਐਜ਼ it is ਇਹਦੇ ਵੀ ਘੇਰੇ ਦੇ ਉੱਤੇ ਇਹ ਦੇਖਿਓ ਕੰਮ ਹੋਇਆ ਹੋਇਆ। ਔਰ ਮਤਲਬ ਕਹਿ ਲਓ ਕਿ ਇਹ ਇਸ ਤਰੀਕੇ ਨਾਲ ਕੰਮ ਹੋਇਆ ਵੀ ਤੁਹਾਡਾ ਘੇਰਾ ਜ਼ਿਆਦਾ ਵੀ ਹੈ ਤਾਂ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾਓ, ਕਿਉਂਕਿ ਵਿਡਥ ਬਹੁਤ ਹੈ ਇਹਨਾਂ ਦੀ। ਜ਼ਰੂਰੀ ਨਹੀਂ ਹੈਗਾ ਕਿ ਪੂਰਾ ਘੇਰੇ ਨੂੰ ਕਵਰ ਕਰਨਾ। ਦੇਖੋ ਵਿਡਥ ਕਿੰਨੀ ਜ਼ਿਆਦੀ ਆ, ਤੇ 5XL 6XL ਤੱਕ ਸੂਟ ਤੁਸੀਂ ਰੈਡੀ ਕਰਵਾ ਸਕਦੇ ਆ। ਇੰਨੇ ਸੋਹਣੇ ਸੂਟ ਨੇ ਇਹ ਵਾਲੇ ਜਿਹੜੇ ਹੈਗੇ, ਔਰ ਕੱਟ ਇੰਨੇ ਵੱਡੇ ਨੇ। ਔਰ ਇਹ ਰਹੇਗਾ ਇਹਦਾ ਕੰਬੀਨੇਸ਼ਨ ਦੇ ਵਿੱਚ ਦੁਪੱਟਾ। ਲੁੱਕ ਬਹੁਤ ਸੋਹਣੀ ਇਹਨਾਂ ਦੀ ਵੀ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ ਜੀ। ਬਲੂ ਕਲਰ ਦੀ ਇਹਦੀ ਸੇਮ ਬਾਟਮ ਰਹੇਗੀ ਸੇਮ ਫੈਬਰਿਕ ਦੇ ਵਿੱਚ। ਇਹ ਦੇਖਿਓ, ਇਹ ਬਲੂ ਕਲਰ ਦੀ ਇਹਦੀ ਸੇਮ ਫੈਬਰਿਕ ਦੇ ਵਿੱਚ ਬਾਟਮ ਰਹੇਗੀ 3 ਮੀਟਰ ਦੇ ਲਾਗੇ। ਔਰ ਨੈਕਸਟ ਕਲਰ ਜਿਹੜਾ ਹੈਗਾ ਉਹ ਰਹੇਗਾ ਇਹਦਾ ਮਸਟਰਡ। 8 ਕਲਰ ਦਾ ਸ਼ਾਇਦ ਇਹ ਵਾਲਾ ਸੈੱਟ ਆਇਆ ਹੈਗਾ ਜੀ। ਕਲਰ ਸਾਰੇ ਹੀ ਬਹੁਤ ਸੋਹਣੇ ਨੇ, ਟ੍ਰੈਂਡਿੰਗ ਸ਼ੇਡ ਨੇ ਸਾਰੇ। ਇਹ ਦੇਖਿਓ, ਮਸਟਰਡ ਕਲਰ ਥੋੜਾ ਜਿਹਾ ਡਾਰਕ ਹੈ, ਜਿਵੇਂ ਵੀਡੀਓ 'ਚ ਥੋੜਾ ਲਾਈਟ ਆ ਰਿਹਾ ਹੈਗਾ ਆ। ਔਰ ਪ੍ਰਿੰਟਿੰਗ ਬਹੁਤ ਸੋਹਣੀ ਹੈ ਇਹਦੀ ਵੀ, ਸੇਮ ਐਜ਼ it is. ਇਹਦੇ ਵੀ ਤੁਹਾਨੂੰ ਮੈਂ ਦਿਖਾ ਦਿੰਦੀ ਆ ਘੇਰੇ ਦੇ ਉੱਤੇ ਆ ਦੇਖਿਓ ਕੰਮ ਹੋਇਆ ਆ, ਬਹੁਤ ਸੋਹਣੀ ਲੁੱਕ ਆਏਗੀ ਇਹਦੀ ਵੀ। ਇਹ ਦੇਖਿਓ, ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਔਰ ਜਿਹੜਾ ਇਹਦਾ ਬੈਕ ਦੇ ਪ੍ਰਿੰਟ ਆ, ਮਤਲਬ ਇਹ ਸੈਲਫ ਪ੍ਰਿੰਟ ਦੇ ਵਿੱਚ ਹੈਗੇ ਆ ਸਾਰੇ, ਔਰ ਸਾਰੇ ਬ੍ਰਾਂਡਡ ਆਰਟੀਕਲ ਨੇ ਜਿੰਨੇ ਵੀ ਸੂਟ ਨੇ। ਕਮ ਸੇ ਕਮ 2500 3000 ਵਾਲੇ ਸੂਟਸ ਨੇ ਜਿਹੜੇ ਤੁਹਾਨੂੰ ਮਿਲੂਗੇ ਜੀ 1800 ਦੇ ਵਿੱਚ। ਇਹ ਦੇਖਿਓ, ਕਿਉਂਕਿ ਸਿੰਪਲ ਚੀਜ਼ਾਂ ਜਿੰਨੀਆਂ ਸਿੰਪਲ ਆ ਰਹੀਆਂ ਹੈਗੀਆਂ ਉਨਾ ਹੀ ਰੇਟ ਜ਼ਿਆਦਾ, ਔਰ ਜਿੰਨਾ ਤਾਮਝਾਮ ਜੀ ਉਨਾ ਹੀ ਸਸਤਾ ਮਿਲ ਜਾਂਦਾ ਹੈ, ਸਭ ਨੂੰ ਪਤਾ ਹੀ ਹੈ ਜੀ। ਔਰ ਇਹ ਰਹੇਗਾ ਜੀ ਨੈਕਸਟ ਮਹਿਰੂਨ ਸ਼ੇਡ। ਇਹ ਦੇਖਿਓ, ਲੁੱਕ ਇਹਦੀ ਵੀ ਬਹੁਤ ਸੋਹਣੀ ਹੈ। ਇਹਦਾ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਘੇਰਾ। ਦੇਖਿਓ, ਕਲਰ ਸਾਰੇ ਕੰਬੀਨੇਸ਼ਨ ਬਹੁਤ ਸੋਹਣੇ ਨੇ, ਡਿਜ਼ਾਈਨਿੰਗ ਸਭ ਦੀ ਬਹੁਤ ਸੋਹਣੀ ਹੈ। ਜਿਹੜੀ ਡਿਜ਼ਾਈਨ ਪ੍ਰਿੰਟ ਇਹਨਾਂ ਦੇ ਕੀਤਾ ਹੋਇਆ ਆ ਘੇਰਿਆਂ ਦੇ ਉੱਤੇ ਪੂਰਾ ਵਰਕ ਰਹੇਗਾ। ਇਹ ਵਾਲਾ ਕਟ ਵਰਕ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਦੇਖੋ, ਤੁਹਾਨੂੰ ਕੋਲੋਂ ਦਿਖਾ ਦਿੰਦੀ ਆ। ਲੁੱਕ ਬਹੁਤ ਸੋਹਣੀ ਹੈ ਸਭ ਦੀ ਸੂਟਾਂ ਦੀ ਤੇ ਐਡਜਸਟੇਬਲ ਰਹਿਣਗੇ ਜੀ ਹਰੇਕ ਦੇ ਹਿਸਾਬ ਨਾਲ ਸੂਟ, ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਸੇਮ ਫੈਬਰਿਕ ਵਿੱਚ ਹੀ ਇਹਦੀ ਬਾਟਮ ਰਹੇਗੀ, ਸੇਮ ਟੋਨ ਟੂ ਟੋਨ ਆਏਗੀ ਜੀ ਬਾਟਮ, ਔਰ ਇਹ ਰਹੇਗਾ ਇਹਦਾ ਕੰਬੀਨੇਸ਼ਨ ਦੇ ਨਾਲ ਦੁਪੱਟਾ। ਜਿਨ੍ਹਾਂ ਨੂੰ ਸਿੰਪਲ ਸੋਬਰ ਸੂਟ ਪਾਣੇ ਪਸੰਦ ਨੇ ਜੀ, ਉਹ ਸੂਟ ਬਾਏ ਕਰ ਸਕਦੇ ਨੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੈਰਾਈਟੀ ਹੈਗੀਆਂ ਜੀ। ਬਾਰ-ਬਾਰ ਕਹਿ ਰਹੀ ਹਾਂ ਕਿ ਸ਼ਾਪ ਦੇ ਉੱਤੇ ਤੁਹਾਨੂੰ ਵਿਜ਼ਿਟ ਕਰਨ ਤੇ ਹੋਰ ਵੀ ਮਿਲ ਜਾਣਗੀਆਂ। ਅਗਲਾ ਕਲਰ ਇਹਦਾ ਰਹੇਗਾ ਜੀ ਰਸਟ ਕਲਰ। ਔਰ ਸਾਰੇ ਸੂਟ ਇਹ ਨਿਊ ਆਇਆ ਹੈਗਾ ਸਟਾਕ ਸਾਡੇ ਕੋਲ, ਇਸ ਕਰਕੇ ਆਪਾਂ ਕਿਹਾ ਚਲੋ ਛੋਟੀ ਜਿਹੀ ਇੱਕ ਅਪਡੇਟ ਪਾ ਦਿੰਦੇ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਬਾਕੀ ਜਿਹੜੀਆਂ ਪਿਛਲੀ ਵੀਡੀਓਜ਼ ਹੈਗੀਆਂ ਆ, ਸਟਾਕ ਸਾਡੇ ਕੋਲ ਅਵੇਲੇਬਲ ਹੈ ਕਾਫੀ ਹੱਦ ਤੱਕ। ਤੁਸੀਂ ਵਿਜ਼ਿਟ ਕਰਕੇ ਲੈਣਾ ਚਾਹੁੰਦੇ ਹੋ ਜੀ, ਲੈ ਸਕਦੇ ਆ। ਆਨਲਾਈਨ ਬੁਕਿੰਗ ਕਰਨਾ ਚਾਹੁੰਦੇ ਹੋ ਜੀ, ਬੁਕਿੰਗ ਕਰ ਸਕਦੇ ਹੋ। ਆਹ ਦੇਖਿਓ, ਇਹਦਾ ਵੀ ਸੇਮ ਦੇਖੋ, ਡਿਜ਼ਾਈਨਿੰਗ ਬਹੁਤ ਸੋਹਣੀ ਆਏਗੀ ਘੇਰੇ ਦੀ ਇਹਦੇ ਵੀ, ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੀ ਰੈਡੀ ਕਰਵਾਓ। ਰਸਟ ਕਲਰ ਰਹੇਗਾ ਇਹ, ਥੋੜਾ ਜਿਹਾ ਡਾਰਕ ਹੈ, ਵੀਡੀਓ ਵਿੱਚ ਥੋੜੇ ਲਾਈਟ ਸ਼ੇਡ ਆ ਰਹੇ ਨੇ ਇਹ ਵਾਲੇ। ਔਰ ਇਹਦੇ ਵਿੱਚ ਇਹਦਾ ਵੀ ਜਿਹੜਾ ਦੁਪੱਟਾ ਹੈਗਾ ਆ, ਉਹ ਵੀ ਬਹੁਤ ਸੋਹਣੀ ਲੁੱਕ ਦਾ ਆਏਗਾ। ਦੇਖੋ, ਕੰਬੀਨੇਸ਼ਨ ਬਹੁਤ ਸੋਹਣੇ ਦਿੱਤੇ ਨੇ, ਜਿੰਨੇ ਵੀ ਸੂਟਸ ਨੇ ਨਾ, ਕੰਬੀਨੇਸ਼ਨ ਬਹੁਤ ਸੋਹਣੇ ਨੇ ਸਭ ਦੇ। ਇਹ ਦੇਖੋ, ਲੁੱਕ ਕਿੰਨੀ ਪਿਆਰੀ ਆ ਰਹੀ ਹੈ ਇਹਦੀ ਵੀ ਸੂਟ ਦੀ। ਤੇ ਜਿਹਨੂੰ ਵੀ ਅੱਛਾ ਲੱਗਦਾ ਆ, ਆਪਣਾ ਸਕਰੀਨਸ਼ਾਟ ਲੈ ਕੇ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ ਸੈਂਡ ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਆ ਜੀ। ਸਾਡੀ ਸੇਮ ਡੇ ਕੋਸ਼ਿਸ਼ ਹੁੰਦੀ ਆ ਕਿ ਆਪਾਂ ਪਾਰਸਲ ਕੱਢ ਦੇਈਦੇ ਆ। ਬਾਕੀ ਸਮ ਟਾਈਮ ਹੁੰਦਾ ਹੈਗਾ ਆ ਵੀ ਸੰਡੇ ਆ ਗਿਆ ਜਾਂ ਸੈਟਰਡੇ ਜਾਂ ਕੋਈ ਗਵਰਨਮੈਂਟ ਛੁੱਟੀ ਆ ਗਈ ਹੈਗੀ, ਤਾਂ ਆਪਾਂ ਕਹਿ ਨਹੀਂ ਸਕਦੇ ਹੈਗੇ, ਬਟ ਸੇਮ ਡੇ ਆਪਾਂ ਕੋਰੀਅਰ ਕੱਢ ਦੇਈਦੇ ਹੈਗੇ ਆ ਜੀ, ਜਿੰਨੇ ਵੀ ਹੁੰਦੇ ਹੈਗੇ ਆ। ਔਰ ਇਹ ਰਹੇਗਾ ਜੀ ਨੈਕਸਟ, ਦੇਖੋ, ਇਹ ਆਏਗਾ ਮਹਿੰਦੀ ਮਸਟਰਡ ਕਲਰ, ਜਿਵੇਂ ਮਹਿੰਦੀ ਸ਼ੇਡ ਹੁੰਦੀ, ਸੁੱਕੀ ਮਹਿੰਦੀ ਕਹਿ ਸਕਦੇ, ਉਹ ਵਾਲਾ ਸ਼ੇਡ ਆਏਗਾ। ਬਟ ਇਹ ਵੀ ਥੋੜਾ ਲਾਈਟ ਆ ਰਿਹਾ ਹੈਗਾ, ਬਟ ਥੋੜਾ ਡਾਰਕ ਕਲਰ ਹੈ ਇਹ ਵੀ। ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ, ਸੇਮ ਰਹੇਗਾ ਇਹਦਾ ਵੀ, ਕਹਿ ਲਓ ਕਿ ਟੋਨ ਟੂ ਟੋਨ ਰਹੇਗਾ ਇਹਦਾ ਬਾਟਮ ਕਲਰ। ਹੁਣ ਐਗਜ਼ੈਕਟ ਕਲਰ ਆ ਰਿਹਾ ਇਹ ਵਾਲਾ ਜਿਹੜਾ ਇਹ ਸ਼ੇਡ ਆਏਗਾ ਜੀ। ਔਰ ਜਿਹੜਾ ਇਹਦਾ ਹੈਗਾ ਆਪਣੇ ਦੁਪੱਟਾ, ਉਹ ਵੀ ਬਹੁਤ ਸੋਹਣੀ ਲੁੱਕ ਦਾ ਆ। ਇਹ ਦੇਖਿਓ, ਫੈਬਰਿਕ ਤਾਂ ਬਹੁਤ ਹੀ ਸੋਹਣਾ ਆ, ਸਿੰਗਲ ਸੂਟ ਵੀ ਛੱਡਣ ਵਾਲਾ ਨਹੀਂ ਹੈਗਾ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਮਤਲਬ ਬੜੀ ਮੁਸ਼ਕਿਲ ਦੇ ਨਾਲ ਮਿਲਣਗੀਆਂ, ਕਿਉਂਕਿ ਸੂਟ ਬਹੁਤ ਸੋਹਣੇ ਨੇ। ਸਾਨੂੰ ਵੀ ਘੱਟ ਰੇਟ ਤੇ ਮਿਲਿਆ ਤਾਂ ਆਪਾਂ ਵੀ ਅੱਗੇ ਘੱਟ ਰੇਟ ਤੇ ਦਿੱਤੇ ਹੈਗੇ ਆ। ਸਮ ਟਾਈਮ ਮੈਂ ਕਹੂੰਗੀ ਕਿ ਕਈ ਮੇਰੀਆਂ ਭੈਣਾਂ ਕਹਿੰਦੀਆਂ ਹੈਗੀਆਂ ਕਿ ਮੈਡਮ ਕੁਛ ਲੈਸ ਕਰ ਲਓ। ਆਪਾਂ ਪਹਿਲਾਂ ਹੀ ਬਹੁਤ ਲੈਸ ਦੇ ਉੱਤੇ ਆਪਾਂ ਰੇਟ ਪਾ ਕੇ ਚੱਲਦੇ ਹੈਗੇ ਆ, ਕਿਉਂਕਿ ਮਤਲਬ ਕਈ ਚੀਜ਼ਾਂ ਹੁੰਦੀਆਂ ਹੈਗੀਆਂ ਪਹਿਲਾਂ ਜਿੱਦਾਂ ਕਹਿ ਲਓ ਜਦੋਂ ਅਸੀਂ ਦੁਬਾਰਾ ਵੀਡੀਓ ਕਈ ਵਾਰੀ ਕੋਈ ਇੱਕ ਇੱਕ ਦੋ ਦੋ ਸਾਡੇ ਕੋਲ ਸੂਟਸ ਹੁੰਦੇ ਹੈਗੇ, ਅਸੀਂ ਉਹਦੇ ਵਿੱਚ ਮਾਰਜਨ ਰੱਖ ਕੇ ਨਹੀਂ ਫਿਰ ਚੱਲਦੇ ਹੈਗੇ, ਅਸੀਂ ਐਜ਼ it is he suit ਕੱਢ ਦਈਦੇ ਹੈਗੇ। ਤੋ ਪਲੀਜ਼ ਮਤਲਬ ਇਹ ਚੀਜ਼ ਨੂੰ ਥੋੜਾ ਜਿਹਾ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਸ ਤਰ੍ਹਾਂ ਨਾ ਹੋਵੇ।
ਬਾਕੀ ਸੂਟ ਤੁਸੀਂ ਜਿੱਦਾਂ ਮਰਜ਼ੀ ਬਾਏ ਕਰ ਸਕਦੇ ਆ ਜੀ, ਕੋਈ ਮਤਲਬ ਤੁਹਾਨੂੰ ਪੂਰੀ ਟਰਸਟਡ ਸ਼ਾਪ ਹੈ, ਜਿੱਦਾਂ ਮਰਜ਼ੀ ਤੁਸੀਂ ਵਿਜ਼ਿਟ ਕਰਕੇ, ਆਪਾਂ ਤਾਂ ਕਹਿੰਦੇ ਆ ਲਓ ਬੈਸਟ ਹੈਗਾ ਆ। ਆਨਲਾਈਨ ਬੁਕਿੰਗ ਕਰਨੀ ਹੈ ਜੀ, ਆਨਲਾਈਨ ਬੁਕਿੰਗ ਕਰ ਸਕਦੇ ਆ। ਤੇ ਇਹ ਰਹੇਗਾ ਇਸ ਵੀਡੀਓ ਦਾ ਸਾਡਾ ਲਾਸਟ ਆਰਟੀਕਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸੂਟ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਛੋਟੀਆਂ ਛੋਟੀਆਂ ਇੱਦਾਂ ਅਪਡੇਟਸ ਆਪਾਂ ਦਿੰਦੇ ਰਹਿੰਦੇ ਹੈਗੇ ਆ। ਇਸ ਤੋਂ ਇਲਾਵਾ ਵੀ ਕਾਟਨ ਚਾਹੀਦੀ ਤੁਹਾਨੂੰ, ਕੋਈ ਵੀ ਚੀਜ਼, ਜਿਵੇਂ ਵੀ ਹਰ ਇੱਕ ਤਰ੍ਹਾਂ ਦਾ ਫੈਬਰਿਕ ਆਪਾਂ ਸਾਡੇ ਕੋਲ ਅਵੇਲੇਬਲ ਹੁੰਦਾ, ਬਟ ਸਾਡੇ ਬ੍ਰਾਂਡ ਦੇ ਹੀ ਹੁੰਦੇ ਹੈਗੇ ਆ ਸਾਰੇ ਸੂਟ ਸਾਡੇ ਕੋਲ ਮੈਕਸਿਮਮ। ਤੇ ਤੁਸੀਂ ਜਿਵੇਂ ਮਰਜ਼ੀ ਆ ਸ਼ਾਪ ਤੇ ਵਿਜ਼ਿਟ ਕਰਕੇ ਵੀ, ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਲੈ ਸਕਦੇ ਆ, ਆਨਲਾਈਨ ਵੀ ਬੁਕਿੰਗ ਕਰ ਸਕਦੇ ਆ ਜੀ। Thank you.